ਬਈ ਆਹ ਦੇਖ ਲਓ ਚੋਰਾਂ ਦਾ ਹਾਲ। ਹੁਣ ਤਾਂ ਇਹ ਰੇਲਿੰਗ ਵੀ ਨਹੀਂ ਛੱਡਦੇ ਜਿਹੜੀ ਕਿ ਡਿਵਾਈਡਰਾਂ ਦੇ ਉੱਪਰ ਲੱਗੀ ਹੁੰਦੀ ਆ। ਯਾਨੀ ਕਿ ਇਹ ਤਾਂ ਅ, ਹੁਣ ਸਰਕਾਰ ਨੂੰ ਵੀ ਇੱਥੇ ਚੂਨਾ ਲਾਇਆ ਜਾ ਰਿਹਾ, ਯਾਨੀ ਕਿ ਸਰਕਾਰ ਦੀ ਵੀ ਚੋਰੀ ਕੀਤੀ ਜਾ ਰਹੀ ਹੈ। ਡਿਵਾਈਡਰ ਤੇ ਜਿਹੜੀ ਰੇਲਿੰਗ ਲੱਗੀ ਹੁੰਦੀ ਹੈ ਨਾ, ਇਹ ਨਸ਼ੇੜੀਆਂ ਦਾ ਤਾਂ ਵਾਕਿਆ ਹੀ ਹੁਣ ਸਰਿਆ ਹੀ ਪਿਆ। ਜਦੋਂ ਰੇਲਿੰਗ ਚੱਕ ਕੇ ਭੱਜ ਰਹੇ ਸੀਗੇ ਨਸ਼ੇੜੀ, ਉਦੋਂ ਲੋਕਾਂ ਨੇ ਦੇਖਿਆ, ਫਿਰ ਉਹਨਾਂ ਨੂੰ ਘੇਰਿਆ, ਘੇਰ ਕੇ ਸਵਾਲ ਪੁੱਛੇ ਤਾਂ ਉੱਥੇ ਰੇਲਿੰਗ ਛੱਡ ਕੇ ਕਿਵੇਂ ਭੱਜ ਗਏ ਨੇ। ਇਹ ਵੀਡੀਓ ਪੂਰੀ ਦੇਖਿਓ, ਤੁਹਾਨੂੰ ਇਸ ਦੇ ਵਿੱਚ ਪਤਾ ਲੱਗ ਜਾਏਗਾ ਕਿ ਯਾਰ ਇਹ ਤਾਂ ਹੁਣ ਨਸ਼ੇੜੀਆਂ ਦਾ ਬੁਰਾ ਹਾਲ ਹੀ ਹੋਇਆ, ਸਰਿਆ ਪਿਆ। ਜਿਹੜੀ ਵੀ ਸੜਕ ਦੇ ਉੱਪਰ ਡਿਵਾਈਡਰ ਹੁੰਦੇ ਆ, ਉਹਨਾਂ ਦੇ ਉੱਪਰ ਰੇਲਿੰਗ ਲੱਗੀ ਹੁੰਦੀ ਹੈ। ਹੁਣ ਤਾਂ ਉਹ ਰੇਲਿੰਗ ਵੀ ਨਹੀਂ ਛੱਡਦੇ, ਮੋਟਰਸਾਈਕਲ ਤੇ ਆਉਂਦੇ ਨੇ ਔਰ ਰੇਲਿੰਗ ਦੇ ਉੱਪਰ ਕੱਪੜਾ ਵੀ ਪਾ ਲੈਂਦੇ ਨੇ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਭਾਈ ਅਸੀਂ ਕੀ ਚੋਰੀ ਕਰਕੇ ਖੜ ਰਹੇ ਹਾਂ। ਪਰ ਸਰਕਾਰੀ ਚੀਜ਼ ਦਾ ਤੇ ਤੁਹਾਨੂੰ ਪਤਾ ਹੈ ਕਿ ਪਤਾ ਫਿਰ ਲੱਗ ਹੀ ਜਾਂਦਾ ਹੈ। ਫਿਰ ਜਦੋਂ ਲੋਕਾਂ ਨੇ ਦੇਖਿਆ ਕਿ ਯਾਰ ਇਹ ਮੋਟਰਸਾਈਕਲ ਤੇ ਕੀ ਲਈ ਜਾਂਦੇ ਆ ਔਰ ਉੱਤੇ ਕੱਪੜਾ ਵੀ ਪਾਇਆ, ਤਾਂ ਲੋਕਾਂ ਨੂੰ ਫਿਰ ਪਤਾ ਲੱਗ ਗਿਆ ਕਿ ਇਹ ਤਾਂ ਭਾਈ ਡਿਵਾਈਡਰ ਵਾਲੀ ਰੇਲਿੰਗ ਲਈ ਜਾਂਦੇ ਆ। ਤਾਂ ਲੋਕਾਂ ਨੇ ਵੀ ਫਿਰ ਘੇਰ ਲਿਆ। ਤਾਂ ਉੱਥੇ ਦੇਖ ਸਕਦੇ ਹੋ ਤੁਸੀਂ ਵੀਡੀਓ ਕਿ ਕਿਵੇਂ ਉੱਥੇ ਹੀ ਛੱਡ ਕੇ ਰੇਲਿੰਗ, ਉੱਥੇ ਹੀ ਆਪਣਾ ਕੱਪੜਾ ਛੱਡ ਗਏ ਨੇ ਤੇ ਉੱਥੋਂ ਫਰਾਰ ਹੋ ਚੁੱਕੇ ਨੇ। ਇਹ ਵੀਡੀਓ ਦੇਖੋ ਤੇ ਇਸ ਦੇ ਉੱਪਰ ਆਪਣਾ ਪ੍ਰਤੀਕਿਰਿਆ ਸਾਡੇ ਨਾਲ ਜਰੂਰ ਸਾਂਝੀ ਕਰਨੀ ਹੈ ਕਿ ਕਿਵੇਂ ਦੇਖਦੇ ਹੋ ਅੱਜ ਕੱਲ੍ਹ ਦੇ ਨਸ਼ੇੜੀਆਂ ਦਾ ਵੀ ਸਰਿਆ ਪਿਆ। ਇਸ ਦੇ ਬਾਬਤ ਆਪਣਾ ਪ੍ਰਤੀਕਰਮ ਜਰੂਰ ਸਾਂਝਾ ਕਰਨਾ ਹੈ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ, ਪਰ ਉਸ ਤੋਂ ਪਹਿਲਾਂ ਆਹ ਵੀਡੀਓ ਇੱਕ ਵਾਰ ਜਰੂਰ ਦੇਖ ਲਿਓ।